ਇਹਨਾਂ ਦੇ ਮਰ ਗਈ ਜੇ ਬੱਕਰੀ, ਦੋ ਮੇਮਣੇ ਸੀ ਇਹਨਾਂ ਦੇ।
ਅੱਛਾ।
ਉਹ ਬਸ ਉਹਦਾ ਉਹ ਖੂਨ ਦਾ ਲਿਖਾ ਕੇ ਪਾਇਆ ਉਹਨਾਂ ਦੇ ਗੱਲ ਚ। ਕਿਸੇ ਨੇ ਓਏ ਕਿਸੇ ਨੇ ਪੁੱਛਿਆ ਨਹੀਂ ਨਾ ਇਹਨੂੰ ਕੀ ਹੋਇਆ, ਮੈਨੂੰ ਆਪੇ ਆ ਕੇ ਦੱਸਿਆ, ਤੁਹਾਨੂੰ ਪਤਾ ਮੈਂ ਮਰਨ ਲੱਗਾ ਸੀ।
ਘਰਿਆਲੇ ਮਹਾਂਪੁਰਸ਼ਾਂ ਦੀ ਅਕੈਡਮੀ, ਸੰਤ ਬਾਬਾ ਅਵਤਾਰ ਸਿੰਘ ਜੀ। ਆਪਾਂ ਪਹੁੰਚ ਗਏ ਆ ਗਰਾਊਂਡ ਘਰਿਆਲਾ, ਘਰਿਆਲੇ ਮਹਾਂਪੁਰਸ਼ਾਂ ਦੀ ਅਕੈਡਮੀ, ਸੰਤ ਬਾਬਾ ਅਵਤਾਰ ਸਿੰਘ ਜੀ। ਮੁੰਡੇ ਲਾਉਂਦੇ ਹੋਏ ਮਿਹਨਤ।
ਕਿਉਂ ਨਹੀਂ ਕਰਦਾ?
ਕਿਉਂ ਨਹੀਂ ਕਰਦਾ ਇਹ?
ਹੋਰ ਵੀ ਕਿੱਦਾਂ ਕਹਿਣਾ?
ਰੱਖ ਲਾ ਬੂਟ, ਮੈਂ ਵੀ ਚੱਲ ਜਾਣਾ, ਤੇਰੇ ਹੀ ਆ। ਚਲੋ ਜਾਓ, ਗੇਮ ਲਾਓ, ਗੇਮ ਲਾਓ। ਕਿੱਦਾਂ ਮੇਰੇ ਵੀਰ, ਕਾਇਮ? ਹੂੰ ਕਿੰਨੀ ਕੁ ਲੱਗ ਗਈ ਆ? ਕਿਤਨਾ ਰੇੜ ਰੇੜ ਕੇ ਜੇ ਕਿਸ਼ਤਾਂ ਜੀਆਂ ਚ ਆਉਂਦੇ ਆ।
ਹੁਣ ਜਾਵਾਂਗੇ ਤੇਜ਼ ਤੇਜ਼। ਉਹ ਆ ਗਈ। ਉੱਥੇ ਪਾ ਲਈ ਆਪਾਂ ਵੀ। ਉਰੇ ਆ। ਹਾਂ, ਨਹੀਂ ਨਹੀਂ, ਤੈਨੂੰ ਨਹੀਂ। ਤੇਰਾ
ਆਈ
ਪਹਿਲਾਂ ਹੀ ਕੰਮ ਹੈ।
ਥੱਕਿਆ ਸੀ ਉਹ।
ਥੱਕਿਆ ਨਹੀਂ ਹੈ, ਜਿਹੜਾ ਮਰਜ਼ੀ ਲੈ ਆਏ, ਕੁੰਡੀ ਗੱਡੀ ਬਹੁਤ ਕੁੱਤੀ ਚੀਜ਼ ਆ।
ਥੱਕਿਆ ਯਾਰ ਤੂੰ, ਥੱਕੇ ਨੂੰ ਢਾ ਲਿਆ। ਫੇਰ ਲਵਾ ਦੇਣੀ ਉਹਨੇ।
ਯਾਰ ਕਿੱਦਾਂ?
ਪਾਰ ਜਾਣਾ ਤੂੰ। ਉਹ ਤੂੰ ਆ ਓਏ।
ਹੁਣ ਉੱਤੇ ਜ਼ੋਰ ਚਲਾਣਾ ਚੱਲਿਆ ਤੇ। ਹੁਣ ਕੌਣ ਆਵੇ?
ਜਿਆਦਾ ਲੱਤਾਂ ਜਿਹਾ ਫੜ ਨਾ।
ਬਘਿਆੜੀ ਪਾਤੀ।
ਹੁਣ ਬੜੀ ਭੈੜੀ ਬੱਚੀ ਹੁੰਦੀ।
ਉੱਠ ਪਾ ਓਏ। ਹੈਗਾ ਵਾ।
ਸੈੱਟ ਆ।
ਹਾਂਜੀ ਹਾਂਜੀ।
ਠੀਕ ਆ, ਹੁਣ ਮਾਮਾ ਦੁੱਧ ਲੈਣ ਆਈ ਮੇਰੇ ਤੋਂ, ਫਿਰ ਦੱਸੂ ਤੈਨੂੰ।
ਨਹੀਂ।
ਫੋਟੋ ਖਿਚਾਉਣ ਡਿਆ ਮੇਰੇ ਕੋ।
ਦੂਜਾ ਫੇਰ ਹੁਣ ਕੀ ਸਿਸਟਮ, ਸੱਦਿਆ ਕਿਉਂ ਨਹੀਂ ਗਾ? ਕੋਈ ਰੀਜ਼ਨ?
ਉਹ ਭਲਵਾਨ ਜੀ, ਮੈਂ ਗੋਡੇ ਕਰਕੇ ਨਹੀਂ ਗਿਆ, ਉਹਨਾਂ ਨੇ ਕਿਹਾ ਸੀ।
ਕੀ ਕਿਹਾ ਸੀ ਤੈਨੂੰ ਵੀ
ਇੱਥੇ ਤੇਰਾ ਗੋਡਾ ਸਹੀ, ਪਿੰਡ ਜਾ ਕੇ ਤੇਰਾ ਗੋਡਾ ਪੈਂਚਰ ਹੋ ਜਾਂਦਾ।
ਨਹੀਂ, ਪੈਂਚਰ ਨਹੀਂ ਆਇਆ ਭਾਜੀ, ਮੈਂ ਤਾਂ ਹੀ ਮਿਹਨਤ ਨਹੀਂ ਲਾਉਂਦਾ ਰਿਹਾ ਭਾਜੀ।
ਹਾਂਜੀ, ਹੁਣ ਕੋਈ ਨਹੀਂ ਵਿਚਾਰੇ।
ਇਹਨੂੰ ਨਹੀਂ ਸੱਦਿਆ।
ਯਾਰ ਸਗੋਂ ਮਾਮਾ ਸੱਟ ਸੱਟ ਲੱਗੀ ਪਿੰਡ ਵਾਲਿਆਂ ਨੂੰ ਤੇ ਸਗੋਂ ਮਾਣ ਸਨਮਾਨ ਕਰਨਾ ਚਾਹੀਦਾ ਸੀ ਸੱਟ ਕੇ ਵੀ ਪਲੇਅਰ ਸਾਡੇ ਤੇ ਸੱਟ ਲੱਗੀ, ਹੌਸਲਾ ਅਫਜ਼ਾਈ ਕਰਦੇ ਤੇਰੇ ਨਾਲ ਆ।
ਵਿਸਾਖੀ ਨਹੀਂ ਦੇਣਾ ਚਾਹੀਦਾ
ਨਿਕਲਿਆ ਪਿੰਡ ਆਦੀ।
ਧੱਕਾ।
ਨਹੀਂ ਭਾਜੀ, ਧੱਕਾ।
ਧੱਕਾ ਦਾ ਪਿੰਡ ਗਾ- ਮਾੜੀ ਗੱਲ ਪਿੰਡ ਵਾਲਿਆਂ ਲਈ ਵੀ ਹਨਾ, ਸੱਦਣਾ ਚਾਹੀਦਾ।
ਉਹ ਧੱਕਾ ਨਹੀਂ।
ਹਾਂ।
ਭਾਜੀ, ਉਹ ਮੈਂ ਤਾਂ ਕਰਕੇ ਨਹੀਂ ਗਿਆ।
ਲੱਗਦੇ ਲੁਕਦੇ ਆ, ਕੀ ਹਿਸਾਬ ਕਿਤਾਬ ਆ?
ਉਹ ਨਹੀਂ ਨਹੀਂ ਲੱਗਦੇ ਕਿੰਨੇ।
ਧੜੇ ਬਾਰੀਆਂ ਦੇ ਆ ਚੜਾਈ ਆ ਨਾ, ਜੈਲਸੀ ਕਰਦੇ ਆ।
ਹਾਂ, ਜੈਲਸੀ ਕਰਦੇ ਇਹ ਗੱਲ।
ਨਹੀਂ ਨਹੀਂ ਭਾਜੀ, ਲੱਗਣਾ ਕਿਉਂ?
ਇਹੋ ਗੱਲ
ਨਹੀਂ ਨਹੀਂ।
ਗੱਲ ਨਹੀਂ ਕੋਈ ਨਾ ਵੀ ਤੇ ਗੱਲ ਹੈ।
ਇਹ ਗੱਲ ਨਹੀਂ ਹੈ ਜੀ, ਇਹਨਾਂ ਦੀ ਮਰ ਗਈ ਜੇ ਬੱਕਰੀ।
ਕੀ ਹੋਇਆ? ਉਧਰ ਕਰ।
ਇਹਨਾਂ ਦੇ ਮਰ ਗਈ ਜੇ ਬੱਕਰੀ, ਦੋ ਮੇਮਣੇ ਸੀ ਇਹਨਾਂ ਦੇ।
ਅੱਛਾ।
ਉਹ ਬਸ ਉਹਦਾ ਉਹ ਖੂਨ ਦਾ ਲਿਖਾ ਕੇ ਪਾਇਆ ਉਹਨਾਂ ਦੇ ਗੱਲ ਚ।
ਮੈਂ ਇੱਥੇ ਆਉਣਾ ਖਲੋਇਆ ਮਜੀਠੀਆ, ਇੱਥੇ ਆ, ਇੱਥੇ ਆ ਦੋ ਮਿੰਟ।
ਉਰੇ ਆ ਓਏ।
ਇਹ ਭਾਜੀ ਇੱਥੇ ਆ ਕੇ ਲੱਗ ਪਿਆ ਰੋਣ ਜੀ।
ਅੱਛਾ।
ਕਹਿੰਦਾ ਮੇਰੇ ਮੇਮਣੇ ਮਰ ਗਏ।
ਮੇ ਇਹਦੇ ਮੇਮਣੇ ਕਿ ਬੱਕਰੀ ਦੇ?
ਇਹ ਬੱਕਰੀ ਦੇ।
ਅੱਛਾ, ਮੇਮਣੇ।
ਇਹਦੇ ਵੀ ਹੈਗੇ ਵਿੱਚ ਵਿੱਚ।
ਅੱਛਾ।
ਥੋੜੇ ਬਹੁਤੇ ਕਹੀ ਹਿੱਸਾ
ਆ ਹਿੱਸਾ ਹੈਗਾ ਇਹਦਾ।
ਆ ਇਹਨੇ ਕੀ ਬਣਾ ਕੇ ਉਹਦਾ ਖੂਨ ਦਾ ਬਣਾ ਕੇ?
ਖੂਨ ਦਾ ਬਣਾਇਆ, ਬੱਕਰੇ ਜਿਹੜੇ ਤੋਂ ਮਰੇ ਨਾ।
ਹਾਂ।
ਇਹ ਭਰਾਵਾ ਐ ਫੜ ਕੇ ਜਿਹਨੂੰ ਕੁਝ ਕਰਨਾ ਹੁੰਦਾ ਨਾ ਤੇ ਉਹਦਾ ਨਾਮ ਕਲਸੀ ਭਲਵਾਨ ਦਾ ਨਾਮ ਜਾਪਦਾ ਏਦਾਂ ਫੜ ਕੇ।
ਕਲਸੀ ਭਲਵਾਨ ਦਾ ਨਾਮ ਬੜਾ ਲੈਂਦਾ
ਅੱਛਾ।
ਵੀ ਇਹ ਮੈਨੂੰ ਨਾ ਕੁਝ ਕਹੇ।
ਜਸਵਿੰਦਰ ਕਲਸੀ ਜਿਹਦਾ ਏਦਾਂ ਕਰਦਾ ਫੜ ਕੇ।
ਅੱਖਾਂ ਬੰਦ ਕਰਕੇ।
ਅੱਖਾਂ ਬੰਦ।
ਜਿੱਦਾਂ ਹਾਸ਼ਰ ਫਿਲਮਾਂ 'ਚ ਬੱਬੂ ਮਾਨ ਕਰਦਾ।
ਤੁਹਾਡਾ ਵੀ ਨਾਮ ਲੈਂਦਾ ਜੀ, ਤੁਹਾਡਾ ਵੀ ਨਾਮ ਲੈਂਦਾ ਜੀ Preet ਭਲਵਾਨ ਮੌਕਾ ਦੇ ਦੇ।
ਤੇਰਾ ਤਾਈਓ ਤੇਰਾ ਪਿਆਰ ਜ਼ਿਆਦਾ ਹੀ ਇਹਦੇ ਨਾਲ।
ਨਹੀਂ, ਮੈਂ ਤਾਂ ਇਹਦੀ ਸਪੋਰਟ ਕਰਦਾ, ਸਾਰਿਆਂ ਦੀ ਸਪੋਰਟ ਕਰਦੇ ਆ ਆਪਾਂ।
ਪਰ ਤੇਰਾ
ਪਰ ਇਹ ਹੱਥੀ ਚੁੱਕ ਕੇ ਨਹੀਂ ਕਹਿੰਦੇ ਹੁੰਦੇ ਲਿਆਂਦਾ।
ਕਾਕਾ ਹੱਥੀ ਚੁੱਕਣ ਵਾਲਾ ਹੀ ਆ, ਉਮਰ ਬੜੀ ਹੋ ਗਈ।
ਇਹ ਤਾਂ ਕਾਕੇ ਭੌਂ ਦਾ ਵੀ ਸੀਨੀਅਰ ਆ ਤੇ।
ਹੈ ਹੈ
ਕਾਕੇ ਬਹਾਨੇ ਤੋਂ ਪਹਿ- ਇਹ ਕਾਕੇ ਬਹਾਨੇ ਤੋਂ ਬਾਅਦ ਸ਼ੁਰੂ ਕੀਤੀ ਆ।
ਮਜੀਠੀਆ ਛਬਾੜੇ ਕਿੰਨੇ ਕੁ ਮਾਰ ਦਿੰਦਾ, ਪੁੱਛੋ ਭਲਵਾਨ ਜੀ।
ਅੱਛਾ,
ਸ਼ੁਰੂ ਕਰਕੇ ਸਟਾਰ ਪੂਰਾ ਬਣ ਕੇ ਤੇ ਛੱਡਤੀ ਆ
ਭਲਵਾਨ ਜੀ, ਛਬਾੜੇ ਪੁੱਛੋ ਕਿੰਨੇ ਮਾਰ ਦਿੰਦਾ।
ਚਪਾੜੇ ਕਿੰਨੇ
ਬਸ।
ਆਂਦਾ ਕਰ
ਮਾਰਦਾ? ਚਪਾੜੇ ਕਿੰਨੇ ਮਾਰਦਾ?
ਸੱਚੀ ਦੱਸੀ, ਝੂਠ ਨਾ ਮਾਰੀ।
ਪੰਜ ਪੰਜ
ਛੱਤੀ ਸੌ ਛੱਤੀ ਸੌ।
ਛੱਤੀ ਸੌ ਦੇ ਅਜੇ ਤੱਕ ਨਹੀਂ ਮਾਰਿਆ ਹੋਣਾ ਜਦੋਂ ਸ਼ੁਰੂ ਕੀਤੀ ਆ।
ਏ ਪੰਜੀ ਨਹੀਂ, ਛੱਤੀ ਸੌ।
ਗਿੰਦਰਪੁਰ ਜਿਹਨਾਂ ਨਾਲ ਭਾਂਜੀ ਇਹਨੇ ਸ਼ੁਰੂ ਕੀਤੀ ਸੀ ਨਾ,
ਉਹ ਜੀ ਆਂਦਾ ਚੋਰੀ ਮਿਹਨਤ ਲਾਉਂਦਾ ਮੈਂ ਸਾਰਿਆਂ ਨੂੰ ਉੱਠਣ ਤੋਂ ਪਹਿਲਾਂ ਲਾ ਲੈਂਦਾ।
ਹੂੰ
ਜਿਹਨਾਂ ਨੇ ਕਹਿੰਦੇ ਕਬੱਡੀ ਸ਼ੁਰੂ ਕੀਤੀ, ਉਹਨਾਂ ਦੇ ਹੁਣ ਗੋਡੇ ਵੀ ਨਹੀਂ ਕੰਮ ਕਰਦੇ ਤੇ ਅਜੇ ਤੱਕ ਖੇਡੀ ਜਾਂਦਾ।
ਹੂੰ
ਗਿੰਦਰ ਭੂਰੇ ਉਹਨਾਂ ਨੇ ਸ਼ੁਰੂ ਕੀਤੀ ਸੀ ਇਹਨੇ।
ਐ ਚੱਲ ਸਾਲਾ। ਨਹੀਂ ਭਲਵਾਨ ਜੀ, ਜਦੋਂ ਵੀ ਪੁੱਛੇ ਨਾ, ਹੈਂ?
ਸਵੇਰੇ
ਤੇ ਆਸ਼ੇ ਟਰੈਕਟਰਾਂ ਨੂੰ ਅੱਧਾ ਵੱਢਿਆ ਵੀ ਚੱਲੀ ਜਾਂਦਾ।
ਜਦੋਂ ਵੀ ਮੇਰੇ ਤੋਂ ਪਹਿਲਾਂ।
ਨਹੀਂ, ਤੇਰੇ ਨਾਲ ਲੱਗਦੇ ਕਿਉਂ ਇੰਨੇ ਇੱਥੇ?
ਇਹ ਪਤਾ ਨਹੀਂ ਕਾਲੀ ਲੱਗਦੇ ਯਾਰ।
ਜੇ ਕਿਸੇ ਨੂੰ ਜੀਣ ਦਵੇ ਤੇ ਆਪੇ ਨਾ ਕੋਈ ਲੱਗੇ,
ਹਾਂ,
ਉਹ ਜੀ ਚੜ੍ਹਦੀ ਵਰੇਸ ਦਾ
ਇਹ ਇਹ ਪਤਾ
ਬਣਦੀ ਤੇ ਕਿਸੇ ਨਾਲ ਹੈਗੀ ਨਹੀਂ।
ਗੱਭਰੂ ਲੱਗਣਾ ਹੀ ਆ
ਕੀ, ਉਹ ਕਿੱਥੇ ਗਿਆ ਨਿੱਕਾ ਮਜੀਠੀਆ? ਉਹਨੇ ਇੱਕ ਵਾਰੀ ਕਿਹਾ ਇਹਦੇ
ਨਿੱਕਾ ਮਜੀਠੀਆ ਕਿਹੜਾ ਹੁਣ?
ਉਹ ਹੀ ਦੂਜਾ ਜਿਹੜਾ
ਉਹ ਜਿਹੜਾ ਤੁਸੀਂ ਬਾਅਦ ਉਹਨੂੰ ਇਹਨੇ ਉਹਨੇ ਇੱਕੋ
ਅੱਛਾ, ਉਹ ਹੀ ਲੈ।
ਇਹ ਵੱਡਾ ਇਹ ਕਹਿੰਦਾ ਮੈਂ ਵੱਡਾ ਵਾਂ।
ਵਾਰੀ ਕਿਹਾ, ਇਹਨੇ ਉਹਨੇ ਇੱਕੋ ਵਾਰੀ ਕਿਹਾ ਇਹਨੂੰ ਵੀ ਮੇਰਾ ਜੀ ਨਹੀਂ ਲੱਗਦਾ।
ਹੂੰ
ਉਹਦਾ ਬੈਗ ਬੂਗ ਚੁਕਾ ਕੇ ਇੱਥੇ ਰੱਖਿਆ ਤੇ ਭਰਾ ਨੂੰ ਫੋਨ ਕਰੀ ਜਾਵੇ, ਕਹਿੰਦਾ ਲੈ ਜਾਓ ਇਹਨੂੰ ਆ ਕੇ।
ਸਾਰਾ।
ਉਹ ਸਾਲਾ ਮੁੱਕਰ ਗਿਆ ਹੀ ਬਾਅਦ।
ਆਹੀ ਮੈਂ
ਸੁਲੇਮਾਨ
ਬੜੇ ਜਾਣੇ ਭਜਾਏ
ਨਹੀਂ ਨਹੀਂ,
ਜੀ ਅੱਜ ਮਜੀਠੀਆ ਤੇਰੀ ਬੋਲਤੀ ਬੰਦ, ਜੋ ਮਰਜ਼ੀ ਕਹਿ ਲਾ।
ਤੂੰ ਇੱਥੋਂ ਉਦਾਂ।
ਨਵੇਂ ਮੁੰਡੇ ਦੇ ਬ੍ਰੈਡ ਖਾ ਗਿਆ,
ਤੈਨੂੰ ਕੂਣ ਜੋਗਾ ਨਹੀਂ ਛੱਡਿਆ, ਕਿਹਦੇ ਬ੍ਰੈਡ ਖਾ ਗਿਆ
ਨਵੇਂ ਮੁੰਡੇ ਦੇ।
ਬ੍ਰੈਡ ਖਾ ਗਿਆ ਉਹਦੇ?
ਇਹ।
ਆਹੋ,
ਤੇ ਬਾਅਦ ਚ ਕਹਿੰਦਾ ਇੱਕੋ ਤੇ ਖਾਇਆ।
ਆ ਗਏ, ਆ ਗਏ। ਅੱਛਾ,
ਉਹ ਤੈਨੂੰ ਪਤਾ ਨਹੀਂ ਮੁੱਖ ਮੰਤਰੀ ਦੀਆਂ ਗੱਲਾਂ ਚੱਲਣ ਡੀਆਂ।
ਨਹੀਂ, ਤੂੰ ਬ੍ਰੈਡ ਕਿਤੇ ਖਾ ਗਿਆ?
ਬ੍ਰੈਡ ਕਿਹਦੇ ਖਾਦੇ ਹੀ?
ਨਵੇਂ ਮੁੰਡੇ ਦੇ।
ਨਹੀਂ ਭਾਜੀ।
ਤਾਂ ਹੀ ਉਹਦੇ ਮਾਮਾ ਕੋ ਬੰਨ ਨਹੀਂ ਦਿਆ। ਜਿਹਦੇ ਬ੍ਰੈਡ ਖਾਂਦਾ ਉਹ ਕਿਤਾ ਕਿੰਨੀਆਂ ਅਰਦਾਸਾਂ ਕਰਦਾ, ਕੀ ਬਣ ਕੇ ਨਿਕਲਦੇ
ਇਹ ਕੰਨ ਇਹ
ਆ ਤਾਈਓ ਤੇ ਟੋਕੇ ਜਾਉਣ ਲੱਗਾ ਸੀ।
ਅੰਦਰੋਂ।
ਸਵੇਰੇ ਭਲਵਾਨ ਜੀ
ਇਹ
ਆ
ਟੋਕੇ ਚ ਆ ਗਿਆ।
ਜਿਹੜੀਆਂ ਸਵੇਰ ਵਾਲੀ ਦੱਸ ਕੀ ਗੱਲ ਬਣੀ।
ਓਏ, ਇਹ ਮੇਰੀ ਤੇ ਗੱਲ ਸੁਣੋ।
ਨਿਸ਼ਾਨ ਤੇ ਦਿਖਾ ਨਿਸ਼ਾਨ।
ਕਿਸੇ ਨੇ ਓਏ ਕਿਸੇ ਨੇ ਪੁੱਛਿਆ ਨਹੀਂ ਨਾ ਇਹਨੂੰ ਕੀ ਹੋਇਆ, ਮੈਨੂੰ ਆਪੇ ਆ ਕੇ ਦੱਸਿਆ, ਤੁਹਾਨੂੰ ਪਤਾ ਮੈਂ ਮਰਨ ਲੱਗਾ ਸੀ।
ਬਹੁਤ ਮੈਂ ਪੁੱਛਿਆ ਬਹੁਤ। ਮੁੜ ਕੇ ਆਂਦਾ ਗੁਰੂਆ ਚੰਗਾ ਏ, ਰੱਬ ਨੇ ਬਚਾ ਲਿਆ ਮੈਨੂੰ।
ਮਰ ਲੱਗਾ ਨਹੀਂ। ਇਹ ਅਸਲ 'ਚ ਮੈਂ ਤੁਹਾਨੂੰ ਦੱਸਾਂ, ਇਹ ਤੁਹਾਡੇ ਤੋਂ ਪਿਆ ਅੱਕਿਆ, ਇਹ ਤੁਹਾਡੇ ਨਾਲ ਲੱਗਣ ਨੂੰ ਫਿਰਦਾ ਜੇ।
ਆਹੋ
ਇਹ ਜਦੋਂ ਟੋਕੇ ਟੋਕੇ ਵੱਲ ਕਿਤੇ ਡੇਂਜਰਸ ਜਗ੍ਹਾ ਵੱਲ ਨੂੰ ਜਾਂਦਾ ਤੇ ਮਗਰ ਨਾ ਜਾਇਓ।
ਓਏ
ਬਾਰਾਂ ਚੌਦਾਂ ਲੱਖ ਤੂੰ
ਇਹਨੇ ਵੇਖ,
ਜੋਬਨ ਕਿਤਨਾ ਜੋਬਨ ਵਾਲੀ,
ਘੱਟ ਰਾਜੀਨਾਮਾ ਨਹੀਂ ਹੋਣਾ।
ਇਹਨੇ ਛਾਲ ਮਾਰਨੀ ਤੁਹਾਨੂੰ ਵੇਖ ਕੇ।
ਆਹੋ,
ਹਾਂ, ਸਾਹਮਣੇ
ਇਹਨਾਂ ਦੇ ਸਿਰੇ ਲੱਗ ਜਾ ਇਹਨਾਂ
ਓਏ
ਤੇ ਬਚਾ ਵੀ ਲੈਣੇ।
ਦੇ।
ਜੋਬਨ ਵਾਲੀ ਕੀ ਗੱਲ ਹੋਈ ਜੋ
ਇਹ ਕੰਨ ਇਹ ਕੰਨ ਇਹਦਾ ਭਲਵਾਨੀ ਚ ਥੋੜੀ ਟੁੱਟਾ, ਬੋਰੀ ਚੁੱਕਣ ਲੱਗਾ ਸੀ, ਉੱਥੋਂ ਵੱਜੀ ਆ ਚੋਰੀ।
ਚੋਰੀ
ਅੱਜ ਨਹੀਂ ਕੌਣ ਜਗ੍ਹਾ ਛੱਡਿਆ, ਧੱਕਾ ਕਰ ਗਏ ਬੰਦੇ
ਨਹੀਂ, ਮੈਂ ਨਹੀਂ।
ਮਜੀਠੀਆ
ਨੇ।
ਰੋਂਦਾ ਕਿਉਂ ਨਹੀਂ ਤੂੰ?
ਅੱਜ ਰੋ ਪੈਣ ਲੱਗਾ ਮਜੀਠੀਆ
ਮੈਂ ਹੈ ਹੀ ਭਾਜੀ।
ਮਜੀਠੀਆ
ਰੋ ਪਿਆ ਵਾ, ਰੋ
ਨਹੀਂ ਰੋ ਪਿਆ।
ਮਜੀਠੀਆ
ਪਿਆ, ਰੋ ਪਿਆ।
ਆਂਦਾ ਆਂਦਾ ਜੇ ਹੁਣੇ ਸ਼ੁਰੂ
ਨਹੀਂ ਭਾਜੀ, ਮੈਂ ਹੈ ਹੀ ਭਲਾ ਮਾਨਸਿਆ ਤੇ
ਹਾਂ ਹਾਂ,
ਕੀਤੀ, ਬਾਲ ਝੜਨ ਵਾਲੇ ਹੋ ਗਏ ਸਿਰ ਤੋਂ ਸਾਰੇ।
ਮੈਂ ਹੈ ਹੀ ਭਲਾ ਮਾਨਸਿਆ ਭਾਜੀ।
ਬਾਹਲਾ ਜ਼ਿਆਦਾ ਹੀ।
ਮਜੀਠੀਆ, ਜੋਬਨ ਜੋਬਨ ਨੇ ਕਿੰਨੀ ਮਾੜੀ ਕੀਤੀ ਤੇਰੇ ਨਾਲ।
ਉਹ ਭੈਣ ਤੇ ਤਾਰ ਵੀ ਨਹੀਂ ਲਈ ਸਾਲਾ ਭੱਜ ਗਿਆ।
ਪੰਜ ਇਹਨੂੰ ਪੁੱਛੋ ਕੱਛਾ ਇਹਦਾ, ਇਹਨੂੰ
ਆਂਦਾ
ਤੇ ਹੋਰ
ਪੁੱਛੋ ਸੌ ਖਾ ਕੱਛਾ ਇਹਦਾ, ਡੈਡੀ ਇਹਦੀ ਆ।
ਚੱਲ ਸਾਲਾ।
ਜਿਹੜੇ ਭਜਾਉਂਦਾ ਉਹਨਾਂ ਦੇ ਕੱਛੇ ਰੱਖ ਲੈਂਦਾ।
ਨਹੀਂ ਨਹੀਂ,
ਨਹੀਂ, ਇਹ ਤੇ ਮੈਂ ਲਿਆ ਕੇ ਦਿੱਤੇ ਆ ਇਹਨੂੰ, ਇਹ ਇਹ ਮੈਂ ਲਿਆ
ਆ ਭਾਨ ਲੈ ਦਿੱਤਾ ਆ।
ਕਿ- ਕਿੰਨੇ ਦੀ, ਕਿੰਨੇ ਦੀ ਕਹਿਣ ਡਿਆ?
ਕਾਲਾ ਲਾਲ ਕਿਹਦਾ ਵਾ?
ਕਿੰਨੇ ਦੀ?
ਪਰਸੋਂ ਜੋ ਉੱਥੇ ਬੈਗ ਜੇ ਲਿਆ ਉਹ ਪੀਲੇ ਜਿਹੇ ਰੰਗ ਦਾ ਲਫਾਫਾ, ਕਹਿੰਦਾ ਅੱਜ ਮਾਲ ਲਿਆਂਦਾ Preet ਭਲਵਾਨ ਕੋਲੇ।
ਇੱਕ ਮਿੰਟ ਓਏ, ਕਿੰਨੇ ਦੀ ਆ? ਓਏ ਮਜੀਠੀਆ, ਕਿੰਨੇ ਦੀ ਆ?
ਮੈਂ ਕਿਹਾ ਕੀ ਇਹ ਕੱਚੇ ਬਣਾਉਣਾ
ਝੂਠ ਨਾ ਮਾਰੀ, ਕਿੰਨੇ ਦੀ ਆ ਕਹਿਣ ਡਿਆ ਸੀ?
ਕੀ
ਉਸਤਾਦ ਦੇ ਰੁਮਾਲ ਮੋ- ਉਸਤਾਦ ਦੇ ਬੂਟ ਮੋੜੇ
ਆ ਉੱਥੇ ਨਾ ਬੂਟ ਦੇ ਮੋੜ ਤੇ ਉੱਥੇ ਪਤਾ ਨੀ ਕਿਹੜਾ ਪੁੱਛਣ ਡਿਆ
ਨਹੀਂ, ਬੂਟ ਦੇ ਤੈਨੂੰ ਆਵੇ ਪੈ।
ਦੇ ਦੇ
ਆ ਪੱਕਾ ਦੇਤੇ ਆ, ਪੱਕੇ ਰੱਖ ਲਏ ਆ।
Preet, ਉੱਥੇ ਉਹ ਖਲੋ ਜਾ, ਉੱਥੇ ਪੁੱਛਣ ਡਿਆ ਕਿ ਨਿੱਕਰ ਕਿੰਨੇ ਦੀ, ਪਤਾ ਨੀ ਕਿੰਨੇ, ਤਰਤਾਲੀ ਸੌ ਦੀ, ਕਿੰਨੇ ਦੀ ਕਹਿਣ ਡਿਆ?
ਲਾਏ ਨਹੀਂ ਇਹਨੇ ਹੋ ਗਏ।
ਹਾਂ,
ਚਾਲੀ ਹਜ਼ਾਰ ਦੀ ਕਹਿੰਦੇ ਆ ਇਹ।
ਤਰਤਾਲੀ ਹਜ਼ਾਰ।
ਤਰਤਾਲੀ ਹਜ਼ਾਰ ਦੀ ਨਿੱਕਰ ਆ ਕਹਿੰਦਾ।
ਨਹੀਂ, ਬੂਟ ਬੂਟ ਇਹਨੂੰ ਦੇਤੇ ਉਤਨੇ ਦਿਨ ਹੁਣ ਮੈਂ ਧਾਰੇ ਲਏ ਇੱਥੋਂ, ਜਿੰਨੇ ਦਿਨ ਮੈਂ ਬਾਹਰ ਨਹੀਂ ਜਾਂਦਾ।
ਲੋਵਰ ਕਿੰਨਾ ਤੇਰਾ?
ਆ ਦਸ ਕੁ ਦਿਨ ਹੁਣ ਮੈਂ
ਕਿੰਨੇ ਦੇ ਆ ਬੂਟ? ਇਹਨੂੰ ਪੁੱਛ ਕਿੰਨੇ ਦੇ ਆ।
ਨਹੀਂ ਨਹੀਂ, ਕਿੰਨੇ ਦੇ ਓਏ?
ਇਹ ਤਾਂ ਡੇਢ ਸਾਲ ਤੋਂ ਅੱਖ ਰੱਖੀ ਬੈਠਾ। ਬੂਟ ਤੇ ਬੜੇ ਮਹਿੰਗੇ ਆ।
ਨਹੀਂ ਨਹੀਂ, ਕਿੰਨੇ ਦੇ?
ਇੱਕ ਰਾਂ ਕਹਿੰਦਾ ਸੀ ਭਲਵਾਨ ਜੀ, ਕਹਿੰਦਾ ਕਿ ਭਲਵਾਨਾਂ ਦੇ ਬੂਟ ਬੜੇ ਸੋਹਣੇ।
ਹੈਗੇ ਬਾਰਾਂ ਹਜ਼ਾਰ ਦੇ।
ਨਹੀਂ ਨਹੀਂ, ਉਧਰ ਕਿੰਨੇ ਦੇ ਆਨਾ ਮੈਨੂੰ?
ਉਹ ਉੱਧਰ ਤੇ ਮੂੰਹ ਚੋਂ ਨਿਕਲ ਗਏ।
ਕਿੰਨੇ ਕੁ?
ਮੱਛਰ ਖਾਈ ਜਾਂਦਾ
ਮੱਛਰ ਨਾ ਖਵਾ ਦਿਓ।
ਪੱਖਾ ਲਾ ਲੈਣਾ ਹਨਾ।
ਉਦਾਂ ਨਹੀਂ, ਏਡੀ ਛੇਤੀ ਨਹੀਂ ਮੱਛਰ ਆਉਂਦਾ।
ਇਹਦੇ ਲਾਗੇ ਨਹੀਂ ਆਉਂਦਾ।
ਹੈ।
ਡੰਡਾ ਮਾਰ ਇਹਦੇ ਸਿਰ 'ਚ।
ਫੜ ਯਾਰ ਪਾਣੀ।
ਠੰਡਾ ਲੈ ਦੇ।
ਤੇ ਬਰਫ ਨਹੀਂ ਲਿਆਂਦੀ?
ਫਿਰ ਵੀ ਤੂੰ ਹੀ ਲਿਆਉਣੀ।
ਪੂਰਾ ਰੋਬ ਮਜੀਠੀਆ ਤੇਰਾ, ਪੂਰੀ ਗੱਲ ਤੇਰੀ ਅਕੈਡਮੀ 'ਚ।
ਨਹੀਂ ਨਹੀਂ ਭਾਜੀ।
ਅਕੈਡਮੀ ਦਾ ਬਦਮਾਸ਼ ਇਹ ਆ ਨਾ ਮੇਨ ਇੱਥੇ ਦੌਦ
ਲੋੜੀ ਦਾ ਕਿੱਧਰ ਜਾਂਦਾ?
ਸੁਪਰਡੈਂਟ।
ਦਾਦਾ ਦਾਦਾਗਿਰੀ ਪੂਰੀ ਵਿਖਾਉਂਦਾ।
ਆ
ਕਿਉਂ ਭਲਵਾਨ, ਦਿਖਾਉਂਦਾ ਦਾਦਾਗਿਰੀ ਪੂਰੀ?
ਸਹੀ ਗੱਲ ਭਲਵਾਨ, ਜਦੋਂ ਵੀ ਨਵਾਂ ਬੰਦਾ ਆਂਦਾ ਨਾ, ਦਸ ਦਿਨ ਆ ਮੈਨੂੰ ਇਹਦੇ ਬਾਰੇ ਦੱਸਿਓ।
ਕਿੱਦਾਂ ਕਿੱਦਾਂ?
ਆਂਦਾ ਜਦੋਂ ਦਸ ਦਿਨ ਹੋ ਗਏ, ਉਹ ਤੋਂ ਬਾਅਦ ਦੱਸ ਦਿਓ ਵੀ ਮੈਂ ਇਦਾਂ ਦਾ, ਦਸ ਦਿਨ ਨਾ ਦੱਸਿਓ, ਮੈਨੂੰ ਕੰਮ ਕੁਮ ਕਰਾ ਲੈਣ ਦਿਓ ਇੱਕ ਵਾਰ।
ਨਵੇਂ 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 ਬੰਦੇ ਤੋਂ?
ਉਹ ਜਿਹੜਾ ਮ- ਮੰਗੀ ਸੀ, ਉਹ ਇਹਨੇ ਭਜਾਇਆ ਵਾ।
ਅੱਛਾ। ਹੂੰ।
ਆਂਦਾ ਤੂੰ ਸੈੱਟ ਇੱਥੇ ਕੀ ਕਰਨ ਡਿਆ ਵਾ?
ਆਂਦਾ ਮੈਚ ਮੂਚ ਖੇਡ ਤੂੰ ਤੇ ਤਗੜਾ ਹੁੰਦਾ ਸੀ।
ਮੈਚ ਮੂਚ ਖੇਡ, ਉਹ ਆਇਆ ਨਹੀਂ ਵਿਚਾਰਾ ਵਾਪਸ।
ਆ ਠੰਡੇ ਪਾਣੀ ਨਾਲ ਕਰਨੀ ਬਸ।
ਤੇ ਤੁਹਾਨੂੰ ਇੱਥੇ ਕਿੱਦਾਂ ਦਾ ਮਾਹੌਲ ਚੱਲ ਲੱਗਦਾ ਅਕੈਡਮੀ ਦਾ?
ਬਹੁਤ ਵਧੀਆ ਭਾਜੀ,
ਉਹ ਪਰਲਾ ਪਰਾਂ
ਵਧੀਆ ਭਲਵਾਨ ਜੀ ਸਾਰਾ ਕੁਝ।
ਏਦਾਂ ਦੀ ਅਕੈਡਮੀ ਕਿਤੇ ਵੀ ਨਹੀਂ ਮਿਲਣੀ।
ਪੂਰਾ ਵਧੀਆ? ਨਹੀਂ ਮਿਲਣੀ।
ਸਹੀ ਗੱਲ।
ਚਲੋ
ਇੱਥੋਂ ਸਾਰਾ ਕੁਝ ਬਾਬੇ ਫ੍ਰੀ ਦਿੰਦੇ, ਦੁੱਧ ਮਿਲਦਾ, ਫਰੂਟ ਮਿਲਦੇ, ਰੋਟੀ ਪਾਣੀ ਜਦੋਂ ਮਰਜ਼ੀ ਲੰਗਰ ਖਾਓ ਜਾ ਕੇ।
ਆ ਇੱਕ ਠੰਡੀ, ਇੱਕ ਤੱਤੀ।
ਤੇ ਜੇ ਹੋਰ ਅਕੈਡਮੀਆਂ 'ਚ ਰਹੀਏ ਤਾਂ ਰਹਿਣ ਦੇ ਦਸ ਦਸ ਹਜ਼ਾਰ ਰੁਪਏ ਲੈਂਦੇ ਆ।
ਵਧੀਆ।
ਤੇ ਇ-
ਤੁਹਾਡੇ ਸਾਹਮਣੇ ਅਸੀਂ ਇੱਥੋਂ ਹੀ ਨਿਕਲੇ ਆ।
ਸਹੀ ਗੱਲ, ਨਾਲੇ ਰੋਜ਼ ਵੱਡੇ ਪਲੇਅਰ ਆਉਂਦੇ ਆ, ਗੇਮ ਲਾਉਂਦੇ ਭਲਵਾਨ।
ਹਾਂਜੀ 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 ਸਵੇਰੇ ਉਸਤਾਦ ਸਵੇਰੇ ਉਸਤਾਦ ਗੁ- ਕਲਸੀ ਭਲਵਾਨ ਆਉਂਦੇ ਉਸਤਾਦ, ਸ਼ਾਮਾਂ ਨੂੰ ਕਾਕੇ ਭਲਵਾਨ ਗੇਮ ਲਾਉਂਦੇ ਆ ਕੇ।
ਓਕੇ।
ਉਹ ਤੋਂ ਵੱਡੇ ਭਲਵਾਨ ਵੀ ਹੁੰਦੇ ਜਿੱਦਾਂ ਤੁਸੀਂ ਹੋ ਗਏ।
ਚਿੱਟਾ ਕੱਢਣਾ ਤੂੰ।
ਗੇਮ ਬਹੁਤ ਵਧੀਆ ਲੱਗਦੀ ਤੇ ਹਰੇਕ ਬੰਦੇ ਨੂੰ ਮੌਕਾ ਮਿਲਦਾ ਹੈ।
ਟਾਈਮ ਤੁਹਾਡਾ ਟਾਈਮ ਤੁਹਾਡਾ, ਮਿਹਨਤ ਕਰੋ। ਆ ਗਿਆ ਸਾਰਿਆਂ ਨੂੰ।
ਤੂੰ ਪੀ ਲਿਆ ਕਿ ਨਹੀਂ?
ਹਾਂਜੀ ਹਾਂਜੀ, ਆ ਗਿਆ ਸਾਰਿਆਂ ਨੂੰ।
ਮਜੀਠੀਆ, ਤੂੰ ਨਾ ਰਹਿ ਜੀ।
ਕੋਈ ਨਹੀਂ ਭਾਜੀ।
ਕੋਈ ਨਹੀਂ।
ਮਜੀਠੀਏ ਨੇ ਪਹਿਲਾਂ ਵੀ ਲਿਆ।
ਓਏ ਲਿਆ ਕਿੱਥੇ ਛੱਕ ਆਹ ਛੇਕਰ ਭਰ ਲੋ ਆ।
ਉਹ ਵੀਰਾਂ ਨੂੰ ਦੇਵਾ ਦੂਜਿਆਂ ਨੂੰ ਲੱਗ ਆ ਬੜੀ ਮਜੀਠੀਆ।
ਤੂੰ ਨਾ ਰਹਿ ਜੀ ਬਸ, ਸਾਨੂੰ ਤੇਰੀ ਫਿਕਰ ਹੀ।
ਆੜੇ ਪਾਏ
Preet ਵੀਰ, ਤੂੰ ਨਾ ਰਹਿ ਜੀ, ਤੇਰੀ ਫਿਕਰ।
ਕਿਹਨੂੰ ਦੇਣ ਲੱਗਾ? ਆ ਦੇ ਆ ਉਹਨੂੰ ਬੱਬੂ।
ਆ ਲਓ ਉਸਤਾਦ ਜੀ। ਅਜੇ
ਤੈਨੂੰ ਨਹੀਂ ਮਿਲਿਆ?
ਪੀ ਲੈਂਦੇ, ਕੋਈ ਨਹੀਂ।
ਰਹਿ ਗਿਆ ਵੀਰ। ਵੀਰ ਪੀਲਾ ਪਾ।
ਚੱਲ ਆਪਾਂ ਨੂੰ ਆਪਾਂ ਤਿੰਨਾਂ ਦਾ ਹੀ ਆ।
ਇਹਦੇ ਤਿੰਨਾਂ ਦਾ।
ਲਿਓ ਦੇ ਦੋ ਇੱਕ।
ਆਪਾਂ ਤਿੰਨੇ ਮੇਨ ਹੀ ਆ।
ਅਜੇ ਵਾਰੀ ਆਉਣ ਵਾਲੀ ਆ। ਗਾਂ ਉਹ
ਆਓ ਚੱਲ ਗਏ।
ਪੀ ਲਿਆ ਈ?
ਹਾਂ ਹਾਂ।
ਪੀ ਲਿਆ।
ਅੱਛਾ,
ਇਹਨਾਂ ਦੇ ਦੇ ਸ਼ੇਕਰ ਦੇ ਦੇ ਫਿਰ।
ਚਲੋ ਚੱਲ ਗਏ।
ਚਲੋ ਓਏ, ਨਹਾਈਏ।
ਉਹਨੇ ਸਵੇਰੇ ਕਸਰ ਕਰ ਲੈਣੀ।
ਓਏ ਢੱਕਣ ਦੇ ਦੇ ਦੇ।
ਹੌਸਲਾ ਕਰ ਲਾ। ਹਾਂ।
ਚੜ ਕੇ।
ਮਰਚਾਂ ਲੱਗਾ ਜੀ।
ਬਹੁਤ ਆ।
ਚਲੋ ਨਹਾਈਏ ਯਾਰ।